ਜੇਕਰ ਆਪ ਵੀ ਬਹੁਤ ਮਿਹਨਤ ਕਰਦੇ ਹੋ, ਪਰ ਆਪ ਜੀ ਨੂੰ ਉਹ ਤਰੱਕੀ ਨਹੀਂ ਮਿਲਦੀ ਜਿਹਦੇ ਆਪ ਜੀ ਹੱਕਦਾਰ ਹੋ, ਤੇ ਉਹਦੇ ਵਾਸਤੇ ਆਪ ਜੀ ਇਹ ਕੰਮ ਕਰੋਗੇ ਤੇ ਆਪ ਜੀ ਨੂੰ ਬਹੁਤ ਜਲਦੀ ਤਰੱਕੀ ਮਿਲ ਜਾਏਗੀ ਤੇ ਸਮਾਜ ਵਿੱਚ ਵੀ ਆਪ ਜੀ ਦਾ ਬਹੁਤ ਹੀ ਇੱਜ਼ਤ ਮਾਨ ਹੋ ਜਾਏਗਾ। ਆਪ ਜੀ ਨੇ ਵੀ ਦੇਖਿਆ ਹੋਇਆ ਕਿ ਆਪ ਜੀ ਦੇ ਆਫਿਸ ਵਿੱਚ ਕਈ ਬੰਦੇ ਕੰਮ ਬਹੁਤ ਘੱਟ ਕਰਦੇ ਆ, ਪਰ ਉਹਨਾਂ ਨੂੰ ਆਫਿਸ ਵਿੱਚ ਬਹੁਤ ਹੀ ਮਾਨ ਸਨਮਾਨ ਮਿਲਦਾ ਆ। ਸਾਰੇ ਜਿੰਨੇ ਵੀ ਬੰਦੇ ਹੈਗੇ, ਸਾਰੇ ਕਹਿੰਦੇ ਬਹੁਤ ਚੰਗਾ ਆ, ਇਹ ਬਹੁਤ ਕੰਮ ਕਰਦਾ ਆ। ਜਦ ਕਿ ਆਪ ਦੇਖਦੇ ਹੋ ਕੰਮ ਵੀ ਨਹੀਂ ਕਰਦਾ, ਪਰ ਉਹਦੀ ਉਸਤਤ ਬੜੀ ਹੁੰਦੀ ਆ। ਤੇ ਆਪ ਜੀ ਨੇ ਘਰ ਵੀ ਕਿੰਨੀ ਵਾਰ ਨੋਟ ਕੀਤਾ ਹੋਏਗਾ, ਆਪਣੇ ਘਰ ਜਾਂ ਆਸ ਪੜੋਸੀਆਂ ਦੇ ਜਾਂ ਕਿਸੇ ਰਿਸ਼ਤੇਦਾਰਾਂ ਦੇ, ਕਿ ਕਈ ਬੀਬੀਆਂ ਕੰਮ ਨਹੀਂ ਕਰਦੀਆਂ, ਬਹੁਤ ਘੱਟ ਕੰਮ ਕਰਨਗੀਆਂ, ਪਰ ਉਹਨਾਂ ਦੀ ਘਰ ਦੇ ਵਿੱਚ ਬੜੀ ਹੀ ਉਸਤਤ ਹੁੰਦੀ ਆ ਕਿ ਬਹੁਤ ਚੰਗੀ ਆ, ਇਹ ਬਹੁਤ ਹੀ ਮਿਹਨਤੀ ਆ, ਇਹ ਬਹੁਤ ਕੰਮ ਕਰਦੀ ਆ। ਪਰ ਅਸਲ ਵਿੱਚ ਆਪ ਹੀ ਸੋਚਦੇ ਹੋ ਕਿ ਅਸੀਂ ਜਦੋਂ ਦੇਖਦੇ ਹਾਂ ਕਿ ਕੰਮ ਨਹੀਂ ਕਰਦੀ ਹੈਗੀ, ਪਰ ਫਿਰ ਵੀ ਉਹਦਾ ਮਾਣ ਸਨਮਾਨ ਬਹੁਤ ਜ਼ਿਆਦਾ ਹੁੰਦਾ ਆ। ਇਹ ਇਸ ਤਰ੍ਹਾਂ ਕਿਉਂ ਹੁੰਦਾ ਹੈਗਾ ਆ? ਅਸੀਂ ਕਿੰਨੀ ਵਾਰ ਸੋਚਦੇ ਹਾਂ ਕਿ ਇਹ ਸਾਡੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ ਆ ਕਿ ਅਸੀਂ ਸਾਰਾ ਦਿਨ ਮਿਹਨਤ ਵੀ ਕਰਦੇ ਹਾਂ, ਫਿਰ ਵੀ ਸਾਨੂੰ ਫਲ ਨਹੀਂ ਮਿਲਦਾ ਹੈਗਾ। ਬੱਚੇ ਵੀ ਕਿੰਨੀ ਵਾਰ ਆਪ ਜੀ ਦੇਖਦੇ ਹੋ ਕਿ ਬਹੁਤ ਮਿਹਨਤ ਕਰਦੇ ਆ, ਸਾਰਾ ਦਿਨ ਬੈਠ ਕੇ ਪੜ੍ਹਾਈ ਕਰਦੇ ਆ, ਪਰ ਉਹਨਾਂ ਨੂੰ ਵੀ ਪੂਰਾ ਫਲ ਨਹੀਂ ਮਿਲਦਾ ਹੈਗਾ ਤੇ ਉਹ ਵਿਚਾਰੇ ਬੜੇ ਪਰੇਸ਼ਾਨ ਹੋ ਜਾਂਦੇ ਆ। ਅਸੀਂ ਲੋਕ ਵੀ ਨਾਲ ਪਰੇਸ਼ਾਨ ਹੋ ਜਾਂਦੇ ਹਾਂ ਕਿ ਇੰਨੀ ਮਿਹਨਤ ਕੀਤੀ ਬੱਚਿਆਂ ਨੇ, ਪਰ ਰਿਜ਼ਲਟ ਵਿੱਚ ਬਹੁਤ ਘੱਟ ਨੰਬਰ ਆਏ ਹੈਗੇ ਆ। ਤੇ ਇਹ ਸਭ ਜੋ ਕਿਉਂ ਹੁੰਦਾ ਹੈਗਾ ਆ? ਤੇ ਸਾਨੂੰ ਇਸ ਇਸ ਵਾਸਤੇ ਸਾਨੂੰ ਇਹਨਾਂ ਗੱਲਾਂ ਤੇ ਅੱਜ ਕੁਛ ਅਸੀਂ ਵਿਚਾਰ ਕਰਾਂਗੇ। ਇੱਕ ਤਾਂ ਅਸੀਂ ਕਿਸੇ ਵੀ ਮਹਾਂਪੁਰਸ਼ ਦੀ ਬੁਰਾਈ ਨਾ ਕਰੀਏ। ਜੇ ਕੋਈ ਕਰਦਾ ਹੋਵੇ ਨਾ ਬੁਰਾਈ, ਤੇ ਉਹਨੂੰ ਵੀ ਅਸੀਂ ਹਟਾ ਦਈਏ, ਕਹੀਏ ਕਿ ਜੇ ਅਸੀਂ ਉਸ ਮਹਾਂਪੁਰਸ਼ ਦੀ ਅਛਾਈ ਨਹੀਂ ਕਰ ਸਕਦੇ ਤੇ ਅਸੀਂ ਬੁਰਾਈ ਵੀ ਨਹੀਂ ਕਰਨੀ ਹੈਗੀ। ਸਭ ਤੋਂ ਪਹਿਲਾ ਕੰਮ ਅਸੀਂ ਇਹੀ ਕਰੀਏ ਕਿ ਕਿਸੇ ਵੀ ਮਹਾਂਪੁਰਸ਼ ਵਾਸਤੇ ਕੋਈ ਵੀ ਅਪਸ਼ਬਦ ਅਸੀਂ ਨਾ ਸੁਣੀਏ। ਜੇ ਸੁਣੀਏ ਤਾਂ ਉਹਨੂੰ ਉੱਥੇ ਹੀ ਟੋਕ ਦਈਏ, ਤਾਂ ਕਿ ਦੁਬਾਰਾ ਉਹ ਉਹਦੇ ਵਾਸਤੇ ਕੁਛ ਵੀ ਅਪਸ਼ਬਦ ਨਾ ਬੋਲ ਸਕੇ। ਕਿੰਨੀ ਵਾਰ ਅਸੀਂ ਕਹਿ ਦਿੰਦੇ ਹਾਂ, ਉਹ ਸੰਤ ਇੱਦਾਂ ਦਾ ਆ, ਉਹ ਬਾਬਾ ਇੱਦਾਂ ਦਾ ਹੈਗਾ ਆ, ਉਹਨੇ ਕਥਾ ਚੰਗੀ ਨਹੀਂ ਕੀਤੀ ਹੈਗੀ, ਉਹ ਕੀਰਤਨ ਚੰਗਾ ਨਹੀਂ ਕਰਦਾ ਹੈਗਾ। ਤਾਂ ਜੇ ਕੋਈ ਐਸਾ ਦੀਆਂ ਗੱਲਾਂ ਕਰਦਾ ਹੋਵੇ ਤੇ ਉਹਨੂੰ ਅਸੀਂ ਉਸੇ ਵੇਲੇ ਟੋਕੀਏ ਕਿ ਅਸੀਂ ਕਹੀਏ ਜੇ ਅਸੀਂ ਉਹਦੀ ਅਛਾਈ ਨਹੀਂ ਕਰ ਸਕਦੇ ਤਾਂ ਅਸੀਂ ਉਹਦੀ ਬੁਰਾਈ ਵੀ ਨਾ ਕਰੀਏ। ਅਸੀਂ ਨਾ ਕਿਸੇ ਵੀ ਸੰਤ ਮਹਾਤਮਾ ਦੀ ਬੁਰਾਈ ਨਾ ਕਰੀਏ, ਔਰ ਨਾ ਹੀ ਜੇ ਕੋਈ ਕਰ ਰਿਹਾ ਹੋਵੇ ਤੇ ਉਹਨੂੰ ਟੋਕੀਏ, ਉਹਨੂੰ ਬੁਰਾਈ ਨਾ ਸੁਣੀਏ ਉਹਦੀ, ਤੇ ਨਾ ਹੀ ਉਹਨੂੰ ਬੁਰਾਈ ਕਰਨ ਦਈਏ। ਲੇਕਿਨ ਅਸੀਂ ਕਿਸੇ ਨਾਲ ਵੀ ਈਰਖਾ ਨਾ ਕਰੀਏ।
ਕਿਸੇ ਨਾਲ ਦਵੇਸ਼ ਨਾ ਕਰੀਏ, ਇਹ ਨਾ ਸੋਚੀਏ ਕਿ ਉਹਦੇ ਕੋਲ ਇੰਨਾ ਹੈਗਾ ਆ, ਸਾਡੇ ਕੋਲ ਨਹੀਂ ਹੈਗਾ, ਉਹ ਇੰਨਾ ਖਾ ਰਿਹਾ ਆ, ਸਾਡੇ ਕੋਲ ਨਹੀਂ ਹੈਗਾ, ਉਹ ਇੰਨਾ ਸੋਹਣਾ ਪਾ ਰਿਹਾ ਆ, ਸਾਡੇ ਕੋਲ ਨਹੀਂ ਹੈਗਾ। ਸਾਨੂੰ ਪਰਮਾਤਮਾ ਨੇ ਜੋ ਦਿੱਤਾ ਹੈਗਾ ਆ, ਅਸੀਂ ਉਹਦੇ ਵਿੱਚ ਹੀ ਖੁਸ਼ ਰਹੀਏ ਅਤੇ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਰਹੀਏ। ਕਿਸੇ ਦਾ ਵੀ ਕਦੀ ਬੁਰਾ ਨਾ ਸੋਚੀਏ। ਬੋਲਣੇ ਤਾਂ ਦੂਰ ਦੀ ਗੱਲ ਹੈ, ਮਨ 'ਚ ਵੀ ਕਿਸੇ ਵਾਸਤੇ ਕੋਈ ਬੁਰਾ ਖਿਆਲ ਨਾ ਲੈ ਕੇ ਆਈਏ। ਜੇ ਆਪ ਜੀ ਵੀ ਸ਼ੋਹਰਤ ਚਾਹੁੰਦੇ ਹੋ, ਸਮਾਜ 'ਚ ਇੱਜ਼ਤ ਮਾਣ ਚਾਹੁੰਦੇ ਹੋ, ਤੇ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਬਾਣੀ ਮੂਲ ਮੰਤਰ ਦਾ ਪਾਠ ਕਰਨਾ ਹੈ। ਆਪ ਨੇ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਸੁੱਚੀ ਚਾਦਰ ਵਿਛਾ ਕੇ ਉੱਤੇ ਬੈਠ ਜਾਣਾ ਆ ਅਤੇ ਇੱਕ ਘੰਟਾ ਰੋਜ਼ ਆਪ ਜੀ ਨੇ ਮੂਲ ਮੰਤਰ ਦਾ ਪਾਠ ਕਰਨਾ ਹੈ। ਜੇ ਆਪ ਜੀ ਨੇ ਇਹ ਪਾਠ ਸ਼ੁਰੂ ਕਰ ਲਿਆ ਤੇ ਆਪ ਜੀ ਦੇਖਣਾ ਜਰਾ ਕੁਛ ਟਾਈਮ ਵਿੱਚ ਹੀ ਆਪ ਜੀ ਦੇ ਸਾਰੇ ਹੀ ਜੋ ਆਪ ਜੀ ਦੀ ਬੁਰਾਈ ਕਰਦੇ ਆ ਜਾਂ ਆਪ ਜੀ ਨੂੰ ਚੰਗਾ ਨਹੀਂ ਸਮਝਦੇ ਹੈਗੇ, ਉਹ ਸਾਰੇ ਹੀ ਆਪ ਜੀ ਨੂੰ ਚੰਗਾ ਕਹਿਣ ਲੱਗ ਜਾਣਗੇ ਤੇ ਆਪ ਜੀ ਨੂੰ ਸਮਾਜ ਦੇ ਵਿੱਚ ਇੱਜ਼ਤ ਮਾਣ ਵੱਧ ਜਾਏਗਾ। ਆਪ ਜੀ ਦੇ ਕੰਮ ਤੋਂ ਦੇਖੋ ਨਾਲ ਨਾਲ ਰੁਕੇ ਹੋਏ ਹੋ ਹੀ ਜਾਣੇ ਹੈਗੇ ਆ, ਪਰ ਜਿਹੜੀ ਸਮਾਜ ਵਿੱਚ ਆਪ ਜੀ ਰੁਤਬਾ ਵਧਣਾ ਹੈ, ਉਹ ਆਪ ਜੀ ਦੇਖ ਕੇ ਹੈਰਾਨ ਹੋ ਜਾਓਗੇ। ਅਤੇ ਬੀਬੀਆਂ ਜਿਨ੍ਹਾਂ ਦਾ ਘਰ ਵਿੱਚ ਕੋਈ ਮਾਨ ਸਨਮਾਨ ਨਹੀਂ ਕਰਦਾ ਹੈਗਾ, ਅਗਰ ਉਹ ਵੀ ਇਹ ਪਾਠ ਕਰਨ ਸਵੇਰੇ ਉੱਠ ਕੇ ਇੱਕ ਘੰਟਾ ਬੈਠ ਕੇ, ਤੇ ਉਹਨਾਂ ਨੂੰ ਦੇਖਣਾ ਉਹਨਾਂ ਦਾ ਘਰ ਦੇ ਵਿੱਚ, ਸਮਾਜ ਦੇ ਵਿੱਚ ਕਿਸ ਤਰ੍ਹਾਂ ਮਾਨ ਅਤੇ ਸਨਮਾਨ ਵੱਧ ਜਾਣਾ ਹੈਗਾ ਆ। ਅਤੇ ਆਪ ਜੀ ਨੂੰ ਸਿਰਫ ਇੱਕ ਪਾਠ ਕਰਨਾ ਆ ਇੱਕ ਘੰਟਾ। ਇਹ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਬਾਣੀ ਆ। ਇਸ ਬਾਣੀ ਵਿੱਚ ਬਹੁਤ ਤਾਕਤ ਹੈਗੀ ਆ ਅਤੇ ਆਪ ਜੀ ਦੇਖੋਗੇ ਕਿ ਆਪ ਜੀ ਦਾ ਪਾਠ ਕਰਨ ਦੇ ਨਾਲ ਕਿੰਨਾ ਰੁਤਬਾ ਵੱਧ ਗਿਆ ਹੈਗਾ ਆ। ਅਤੇ ਆਪ ਜੀ ਸਾਧ ਸੰਗਤ ਜੀ, ਆਪ ਇਹ ਜ਼ਰੂਰ ਪਾਠ ਕਰੋ, ਗੁਰੂ ਦੇ ਚਰਨਾਂ ਨਾਲ ਜੁੜੋ, ਨਾਲੇ ਤੇ ਆਪ ਜੀ ਨੂੰ ਸਮਾਜ 'ਚ ਇੱਜ਼ਤ ਮਾਣ ਮਿਲੇਗਾ, ਨਾਲੇ ਰੁਤਬਾ ਵਧੇਗਾ ਅਤੇ ਨਾਲੇ ਆਪ ਗੁਰੂ ਦੇ ਚਰਨਾਂ ਨਾਲ ਜੁੜ ਜਾਓਗੇ, ਗੁਰੂ ਦੀ ਬਾਣੀ ਨਾਲ ਜੁੜ ਜਾਓਗੇ।